ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ Facebook ਤੋਂ ਲਿਆ। ਫਿਰ ਉਹ ਅ, ਅਸ਼ਲੀਲ ਅ, ਹੋ- ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ, ਹੈ ਨਾ। ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਅ, ਇਹ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ। ਇਸ ਵਾਸਤੇ YouTube ਵਾਲਾ ਬੰਦਾ ਹੈ, ਇਹਨੂੰ ਫੋਨ ਕਰਕੇ ਇਹਦੇ ਪਰ ਤੁਸੀਂ ਇਹਨੂੰ ਡਿਲੀਟ ਕਰਾਓ। ਫਿਰ ਉਹਨੇ ਇੱਕ ਪੈਂਤੀ ਹਜ਼ਾਰ ਪੰਜ ਸੌ ਰੁਪਏ ਦੀ ਮੰਗ ਕੀਤੀ। ਉਹ ਮੈਂ gharshankar ਜਾ ਕੇ ਅ, ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਹ ਜਿਹੜਾ ਇੱਕ ਮੈਨੂੰ ਨਹੀਂ ਪਤਾ ਵੀ ਕੌਣ ਹੈਗੇ, ਕਿਆ ਕਿਹੜੀ ਅ, ਜੇ ਪੁਲਿਸ ਹੈ ਜਾਂ ਕਿਆ ਹੈ। ਇਹਨੇ ਮੈਨੂੰ ਧਮਕੀਆਂ ਮਾਰਨੀ ਸ਼ੁਰੂ ਕਿ ਜਲਦੀ ਕਰੋ, ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ, ਠੀਕ ਹੈ। ਉਸ ਤੋਂ ਬਾਅਦ ਕਿਆ ਹੋਇਆ ਵੀ ਇਹ ਉਹ ਫਿਰ ਬੰਦੇ, ਮੈਂ ਕਿਹਾ ਜੀ ਇਹ ਪੈਂਤੀ ਹਜ਼ਾਰ ਪੰਜ ਸੌ ਜਮ੍ਹਾਂ ਕਰਤੇ, ਇਹਨਾਂ ਨੂੰ ਕਰਦੇ ਇਨਫੋਰਮ ਵੀ ਪੈਸੇ ਪੈਸੇ ਜਮ੍ਹਾਂ ਹੋ ਗਏ। ਤਾਂ ਉਹ ਬੰਦਾ ਲੱਗਿਆ YouTube ਵਾਲਾ ਕਹਿਣ ਲੱਗਿਆ ਕਿ ਨਹੀਂ ਜੀ, ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰੱਖੀਆਂ ਇੱਕ ਫੋਟੋ ਦੀਆਂ, ਠੀਕ ਹੈ। ਇਸ ਕਰਕੇ ਉਹਨਾਂ ਨੇ ਫਿਰ ਮੇਰੇ 'ਤੇ ਸੱਤਰ ਹਜ਼ਾਰ ਇੱਕ ਜਮ੍ਹਾਂ ਕਰਾਏ, ਕਿਉਂ ਬੈਂਕ ਵਾਲਿਆਂ ਨੇ ਕਹਿਤਾ ਵੀ ਇੱਕ ਲੱਖ ਜਮ੍ਹਾਂ, ਇਸ ਤੋਂ ਜ਼ਿਆਦਾ ਬਾਅਦ ਜ਼ਿਆਦਾ ਪੇਮੈਂਟ ਨਹੀਂ। ਫਿਰ ਪੰਜ ਹਜ਼ਾਰ ਰੁਪਇਆ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਇਹਨਾਂ ਅਕਾਊਂਟ ਨੰਬਰ ਦਿੱਤਾ, ਉੱਥੋਂ ਜਾ ਕੇ ਮੈਂ ਨਕਦ ਜਮ੍ਹਾਂ ਕਰਾ ਕੇ ਇਹਨਾਂ ਨੂੰ ਭੇਜਿਆ। ਰਸੀਦ ਮੇਰੇ ਕੋਲ ਹੈਗੀ, ਸਭ ਕੁਛ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਧਮਕੀ, ਮੈਂ ਫਿਰ ਆ ਗਿਆ ਉੱਥੋਂ। ਤਾਂ ਫਿਰ ਇਹਨਾਂ ਦੀ ਬ- ਬਾਅਦ ਫਿਰ ਫਿਰ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ, ਪੰਜ ਲੱਖ ਦੀ ਸਾਡੀ ਪਾਰਟੀ ਹੈ। ਮੈਂ ਡਰ ਗਿਆ। ਇਹ ਕਹਿੰਦੇ ਹੁਣ ਹੀ ਸਾਨੂੰ ਪੰਜ ਲੱਖ ਰੁਪਏ ਭੇਜੋ, ਠੀਕ ਹੈ। ਉਸ ਤੋਂ ਬਾਅਦ ਕਿਆ ਕੀਤਾ ਮੈਂਨੇ, ਅ, ਇੱਥੋਂ ਅ, ਗਿਆ, ਚਾਰ ਵੱਜ ਗਏ ਥੇ, gharshankar ਇੱਥੇ ਆਇਆ, ਇੱਥੋਂ ਫਿਰ ਵਾਪਸ gharshankar ਪਹੁੰਚਿਆ। ਪਹੁੰਚ ਲਿਆ ਰਸਤੇ ਵਿੱਚ ਆ, ਫਿਰ ਇਹਨਾਂ ਫੋਨ ਆ ਗਿਆ ਕਿ ਜੀ ਹੁਣ ਤਾਂ ਪੰਜ ਵਜ ਗਏ, ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ, ਫਿਰ ਕੱਲ੍ਹ ਨੂੰ ਕਰ ਦਿਓ। ਤਾਂ ਦੂਸਰੇ ਦਿਨ ਜਾ ਕੇ ਫਿਰ ਮੈਂਨੇ, ਮੇਰੇ ਕੋਲ ਪੈਸੇ ਨਹੀਂ, ਇੱਕ ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਂਨੇ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਪੇਮੈਂਟ ਕਰੋ। ਫਿਰ ਮੈਂਨੇ ਜਾ ਕੇ ਚਾਰ ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ, ਠੀਕ ਹੈ। ਚੱਲ ਪੇਮੈਂਟ ਤੇ ਫਿਰ ਇਹਨਾਂ ਦਾ ਫੋਨ ਆ ਗਿਆ ਪੇ ਜੀ ਇਹ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ, ਇਹ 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 ਤੁਹਾਡੇ ਵੀਡੀਓ ਵਾਲੀ ਨਹੀਂ ਹੈ, ਇਹ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ, ਉਹ ਜੈਪੁਰ ਦੀ ਹੈ, ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ। ਉੱਥੇ ਜਾ ਕੇ ਦੋ ਘੰਟੇ ਵਿੱਚ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ, ਇਹਨੇ ਸੁਸਾਈਡ ਕਰ ਲਿਆ। ਇਹ ਬਾਤ ਹੈ, ਇੱਥੇ ਅ, ਪੁਲਿਸ ਵਾਲੇ ਖੜ੍ਹੇ ਹੈ, ਮੀਡੀਆ ਵਾਲੇ ਖੜ੍ਹੇ ਹੈ, ਪਬਲਿਕ ਖੜ੍ਹੀ ਹੈ, ਡਾਕਟਰ ਐਂਬੂਲੈਂਸ ਵਾਲੇ ਖੜ੍ਹੇ ਹੈ। ਇਹਨਾਂ ਸਾਰਿਆਂ ਨੂੰ ਪੈਸੇ, ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਰਾਜੀ ਕਰ ਲਓ, ਠੀਕ ਹੈ। ਇਹ ਇਹਨਾਂ ਨੇ ਫਿਰ ਪੰਜ ਲੱਖ ਦੀ ਮੇਰੇ 'ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ ਢਾਈ ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ, ਠੀਕ ਹੈ। ਪੇਮੈਂਟ ਕਰਨੇ ਤੋਂ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ ਢਾਈ ਲੱਖ ਦੀ ਹੋਰ ਕਰਦੇ ਰਹੇ, ਕਰਦੇ ਰਹੇ। ਫਿਰ ਮੈਂ ਇਹਨਾਂ ਨੂੰ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ, ਕਿ ਮੈਂ ਬੈਂਕ ਦੇ ਲੋਨ ਅਪਲਾਈ ਕੀਤਾ ਹੋਇਆ, ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਂਨੇ ਆ ਕੇ ਅ, ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਜਾਣ ਹੀ ਨਹੀਂ ਚਾਹੀਏ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸ ਐਸ ਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ।
ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ?
ਇਹ ਅੱਠ ਲੱਖ ਪਚਪਨ ਹਜ਼ਾਰ ਦਾ ਫਰੋਡ ਹੋਇਆ।
ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗਦੇ ਕਿ ਇਹਨਾਂ ਲੋਕਾਂ ਨੂੰ ਪਕੜੋ, ਹੈ ਨਾ, ਔਰ ਇਹਨਾਂ ਨੂੰ ਸਜ਼ਾ ਮਿਲੇ ਅੱਛੀ ਤਰ੍ਹਾਂ ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ, ਜਾਗਰੂਕ ਹੋਵੇ, ਇੱਦਾਂ ਦੇ ਇਹਨਾਂ ਫਰਾਡਾਂ ਵਿੱਚ ਨਹੀਂ ਫਸਣਾ। ਇਹਨਾਂ ਨੇ ਮੇਰਾ ਬਹੁਤ ਵੱਡਾ ਫਰਾਡ ਮਾਰਿਆ, ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਨੀ ਕਮ ਹੈ। ਇਹਨਾਂ ਨੂੰ ਅਪੀਲ ਹੈ ਕਿ ਇਹਨਾਂ ਫਰਾਡਾਂ ਤੋਂ ਬਹੁਤ ਬਚੋ। ਮੈਂ ਬਿਲਕੁਲ ਅਣਜਾਣ ਥਾ ਇਹਨਾਂ ਚੀਜ਼ਾਂ ਤੋਂ, ਮੈਂ ਬਿਲਕੁਲ ਮੁਝੇ ਪਤਾ ਨਹੀਂ ਵੀ ਬਾਕੀ ਇਹ ਕੋਈ ਸਾਰੇ ਇਸ ਏਰੀਏ ਵਿੱਚ ਇਹ ਇੱਕ ਪਾਰਟੀ ਇਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ, ਗਰੋਹ ਕੰਮ ਕਰ ਰਿਹਾ।
ਇੱਕ ਗਰੋਹ ਕੰਮ ਕਰ ਰਿਹਾ ਦੋਸ਼ੀ ਇਹਨਾਂ ਦੇ।
ਹਾਂ, ਇਸ ਵਾਸਤੇ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਕਿ ਹੁਣ
ਇਕਾਹਠ ਬਟਾ ਚੌਵੀ ਜਿਹੜਾ ਹੈ ਜੀ, ਅੰਡਰ ਸੈਕਸ਼ਨ ਚਾਰ ਸੌ ਵੀਹ ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਰੀ ਹੋਇਆ। ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੰਧਰਵ ਸਿੰਘ, ਜਿਹੜੇ ਵਾਸੀ ਸੀਵਾ ਵਸ ਪੀ ਐਸ gharshankar ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ ਚੁਹੱਤਰ ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ ਅੱਠ ਲੱਖ ਪਚਵੰਜਾ ਹਜ਼ਾਰ ਦਾ। ਤੇ ਇਹਦੇ ਵਿੱਚ ਐਫ ਆਈ ਆਰ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।
ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ Facebook ਤੋਂ ਲਿਆ ਹੈ। ਫਿਰ ਉਹ ਅ, ਅਸ਼ਲੀਲ ਅ, ਹੋ- ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ, ਹੈ ਨਾ। ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਅ, ਵੀ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹਨੂੰ ਬੰਦ ਕਰਾਓ। ਇਸ ਵਾਸਤੇ YouTube ਵਾਲਾ ਬੰਦਾ ਹੈ, ਇਹਨੂੰ ਫੋਨ ਕਰਕੇ ਇਹਦੇ ਪਰ ਤੁਸੀਂ ਇਹਨੂੰ ਡਿਲੀਟ ਕਰਾਓ। ਫਿਰ ਉਹਨੇ ਇੱਕ ਪੈਂਤੀ ਹਜ਼ਾਰ ਪੰਜ ਸੌ ਰੁਪਏ ਦੀ ਮੰਗ ਕੀਤੀ। ਉਹ ਮੈਂ gharshankar ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਹ ਜਿਹੜਾ ਇੱਕ ਮੈਨੂੰ ਨਹੀਂ ਪਤਾ ਵੀ ਕੌਣ ਹੈਗੇ, ਕਿਆ ਕਿਹੜੀ ਜੇ ਪੁਲਿਸ ਹੈ ਜਾਂ ਕਿਆ ਹੈ। ਇਹਨੇ ਮੈਨੂੰ ਧਮਕੀਆਂ ਮਾਰਨੀ ਸ਼ੁਰੂ ਕਿ ਜਲਦੀ ਕਰੋ, ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ, ਠੀਕ ਹੈ। ਉਸ ਤੋਂ ਬਾਅਦ ਕਿਆ ਹੋਇਆ ਵੀ ਇਹ ਉਹ ਫਿਰ ਬੰਦੇ, ਮੈਂ ਕਿਹਾ ਜੀ ਇਹ ਪੈਂਤੀ ਹਜ਼ਾਰ ਪੰਜ ਸੌ ਜਮ੍ਹਾਂ ਕਰਤੇ, ਇਹਨਾਂ ਨੂੰ ਕਰਦੇ ਇਨਫੋਰਮ ਵੀ ਪੈਸੇ ਪੈਸੇ ਜਮ੍ਹਾਂ ਹੋ ਗਏ। ਤਾਂ ਉਹ ਬੰਦਾ ਲੱਗਿਆ YouTube ਵਾਲਾ ਕਹਿਣ ਲੱਗਿਆ ਕਿ ਨਹੀਂ ਜੀ, ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰੱਖੀਆਂ ਇੱਕ ਫੋਟੋ ਦੀਆਂ, ਠੀਕ ਹੈ। ਉਹ ਇਸ ਕਰਕੇ ਉਹਨਾਂ ਨੇ ਫਿਰ ਮੇਰੇ 'ਤੇ ਸੱਤਰ ਹਜ਼ਾਰ ਇੱਕ ਜਮ੍ਹਾਂ ਕਰਾਏ, ਕਿਉਂ ਬੈਂਕ ਵਾਲਿਆਂ ਨੇ ਕਹਿਤਾ ਵੀ ਇੱਕ ਲੱਖ ਜਮ੍ਹਾਂ, ਇਸ ਤੋਂ ਜ਼ਿਆਦਾ ਬਾਅਦ ਜ਼ਿਆਦਾ ਪੇਮੈਂਟ ਨਹੀਂ। ਫਿਰ ਪੰਜ ਹਜ਼ਾਰ ਰੁਪਇਆ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਦਿੱਤਾ, ਉੱਥੋਂ ਜਾ ਕੇ ਮੈਂ ਨਕਦ ਜਮ੍ਹਾਂ ਕਰਾ ਕੇ ਇਹਨਾਂ ਨੂੰ ਭੇਜਿਆ। ਰਸੀਦ ਮੇਰੇ ਕੋਲ ਹੈਗੀ, ਸਭ ਕੁਛ ਠੀਕ ਹੈ। ਉਸ ਤੋਂ ਬਾਅਦ ਇਹਨਾਂ ਦੀ ਧਮਕੀ, ਮੈਂ ਫਿਰ ਆ ਗਿਆ ਉੱਥੋਂ। ਤਾਂ ਫਿਰ ਇਹਨਾਂ ਦੀ ਬ- ਬਾਅਦ ਫਿਰ ਫਿਰ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ, ਪੰਜ ਲੱਖ ਦੀ ਸਾਡੀ ਪਾਰਟੀ ਹੈ। ਮੈਂ ਡਰ ਗਿਆ। ਇਹ ਕਹਿੰਦੇ ਹੁਣ ਹੀ ਸਾਨੂੰ ਪੰਜ ਲੱਖ ਰੁਪਇਆ ਭੇਜੋ, ਠੀਕ ਹੈ। ਉਸ ਤੋਂ ਬਾਅਦ ਕਿਆ ਕੀਤਾ ਮੈਂਨੇ, ਇੱਥੋਂ ਗਿਆ, ਚਾਰ ਵੱਜ ਗਏ ਥੇ, gharshankar ਇੱਥੇ ਆਇਆ, ਇੱਥੋਂ ਫਿਰ ਵਾਪਸ gharshankar ਪਹੁੰਚਿਆ। ਪਹੁੰਚਣ ਲੱਗਾ ਰਸਤੇ ਵਿੱਚ ਆ, ਫਿਰ ਇਹਨਾਂ ਫੋਨ ਆ ਗਿਆ ਕਿ ਜੀ ਹੁਣ ਤਾਂ ਪੰਜ ਵਜ ਗਏ, ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ, ਫਿਰ ਕੱਲ੍ਹ ਨੂੰ ਕਰ ਦਿਓ। ਤਾਂ ਦੂਸਰੇ ਦਿਨ ਜਾ ਕੇ ਫਿਰ ਮੈਂਨੇ, ਮੇਰੇ ਕੋਲ ਪੈਸੇ ਨਹੀਂ, ਇੱਕ ਲੱਖ ਰੁਪਇਆ ਇਹਨਾਂ ਨੂੰ ਭੇਜਿਆ ਮੈਂਨੇ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ। ਫਿਰ ਮੈਂਨੇ ਜਾ ਕੇ ਚਾਰ ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ, ਠੀਕ ਹੈ। ਚੱਲ ਪੇਮੈਂਟ ਤੇ ਫਿਰ ਇਹਨਾਂ ਦਾ ਫੋਨ ਆ ਗਿਆ ਵੀ ਜੀ ਇਹ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ, ਇਹ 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 ਤੁਹਾਡੇ ਨਾਲ ਵੀਡੀਓ ਵਾਲੀ ਨਹੀਂ ਹੈ, ਇਹ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ, ਉਹ ਜੈਪੁਰ ਦੀ ਹੈ, ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ।
ਉੱਥੇ ਜਾ ਕੇ ਦੋ ਘੰਟੇ ਵਿੱਚ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ, ਇਹਨੇ ਸੁਸਾਈਡ ਕਰ ਲਿਆ। ਇਹ ਬਾਤ ਹੈ, ਇੱਥੇ ਅ, ਪੁਲਿਸ ਵਾਲੇ ਖੜੇ ਹੈ, ਮੀਡੀਆ ਵਾਲੇ ਖੜੇ ਹੈ, ਪਬਲਿਕ ਖੜੀ ਹੈ, ਡਾਕਟਰ ਐਂਬੂਲੈਂਸ ਵਾਲੇ ਖੜੇ ਹੈ। ਇਹਨਾਂ ਸਾਰਿਆਂ ਨੂੰ ਪੈਸੇ, ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਪੈਸੇ ਪੂਸੇ ਦੇ ਕੇ ਰਾਜੀ ਕਰ ਲਓ, ਠੀਕ ਹੈ। ਇਹ ਇਹਨਾਂ ਨੇ ਫਿਰ ਪੰਜ ਲੱਖ ਦੀ ਮੇਰੇ ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ ਢਾਈ ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ, ਠੀਕ ਹੈ। ਪੇਮੈਂਟ ਕਰਨੇ ਤੋਂ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ ਢਾਈ ਲੱਖ ਦੀ ਹੋਰ ਕਰਦੇ ਰਹੇ, ਕਰਦੇ ਰਹੇ। ਫਿਰ ਮੈਂ ਇਹਨਾਂ ਨੂੰ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਕ ਦੇ ਲੋਨ ਅਪਲਾਈ ਕੀਤਾ ਹੋਇਆ, ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਂਨੇ ਆ ਕੇ ਅ, ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਚੀਜ਼ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸ ਐਸ ਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ।
ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ?
ਇਹ ਅੱਠ ਲੱਖ ਪਚਪਨ ਹਜ਼ਾਰ ਦਾ ਫਰੋਡ ਹੋਇਆ।
ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗਦੇ ਕਿ ਇਹਨਾਂ ਲੋਕਾਂ ਨੂੰ ਪਕੜੋ ਹੈ ਨਾ, ਔਰ ਇਹਨਾਂ ਨੂੰ ਸਜ਼ਾ ਮਿਲੇ ਅੱਛੀ ਤਰ੍ਹਾਂ, ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ, ਜਾਗਰੂਕ ਹੋਵੇ, ਇੱਦਾਂ ਦੇ ਇਹਨਾਂ ਫਰਾਡਾਂ ਵਿੱਚ ਨਹੀਂ ਫਸਣਾ। ਇਹਨਾਂ ਨੇ ਮੇਰਾ ਬਹੁਤ ਬੜਾ ਫਰਾਡ ਮਾਰਿਆ, ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਨੀ ਕਮ ਹੈ। ਇਹਨਾਂ ਨੂੰ ਅਪੀਲ ਹੈ ਕਿ ਇਹਨਾਂ ਫਰਾਡਾਂ ਤੋਂ ਬਹੁਤ ਬਚੋ। ਮੈਂ ਬਿਲਕੁਲ ਅਣਜਾਣ ਥਾ ਇਹਨਾਂ ਚੀਜ਼ਾਂ ਤੋਂ, ਮੈਂ ਬਿਲਕੁਲ ਮੁਝੇ ਪਤਾ ਨਹੀਂ ਵੀ ਬਾਕੀ ਇਹ ਕੋਈ ਸਾਰੇ ਇਸ ਏਰੀਏ ਵਿੱਚ ਇਹ ਇੱਕ ਪਾਰਟੀ ਇਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ।
ਇੱਕ ਗਰੋਹ ਕੰਮ ਕਰ ਰਿਹਾ ਤੁਸੀਂ ਇਹਨਾਂ ਦੇ।
ਗਰੋਹ ਕੰਮ ਕਰ ਰਿਹਾ। ਹਾਂ, ਇਸ ਵਾਸਤੇ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਕਿ ਹੁਣ।
ਇਕਾਹਠ ਬਟਾ ਚੌਵੀ ਜਿਹੜਾ ਹੈ ਜੀ, ਅੰਡਰ ਸੈਕਸ਼ਨ ਚਾਰ ਸੌ ਵੀਹ ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਰੀ ਹੋਇਆ। ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੰਧਰਵ ਸਿੰਘ, ਜਿਹੜੇ ਵਾਸੀ ਸੀਵਾ ਵਸ ਪੀਐਸ gharshankar ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ ਚੁਹੱਤਰ ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅ/ਸ਼/ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ।